Punjab ਦੇ ਨੌਂ ਜ਼ਿਲ੍ਹੇ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਕੁਦਰਤ ਦਾ ਕਹਿਰ ਵੀ ਲਗਾਤਾਰ ਜਾਰੀ ਹੈ। ਉੱਥੇ ਹੀ ਲੋਕਾਂ ਦੇ ਘਰ ਤਬਾਹ ਹੋ ਗਏ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਤਾਂ ਪਾਣੀ ਦੇ ਵਿੱਚ ਪਸ਼ੂ ਰੁੜਦੇ ਨਜ਼ਰ ਆਏ, ਉੱਥੇ ਹੀ ਲੋਕਾਂ ਦਾ ਕੀਮਤੀ ਸਮਾਨ ਜਿਹੜਾ ਕਿ ਪਾਣੀ ਦੇ ਵਿੱਚ ਖਰਾਬ ਹੋ ਗਿਆ। ਤਾਂ ਸਾਰਾ ਕੁਝ ਪਾਣੀ ਦੀ ਲਪੇਟ ਵਿੱਚ ਆ ਚੁੱਕਿਆ ਹੈ, ਘਰ ਦੇ ਘਰ ਤਬਾਹ ਹੋ ਗਏ ਨੇ। ਹੜ੍ਹਾਂ ਦਰਮਿਆਨ ਕੈਬਨਿਟ ਮੰਤਰੀ ਹੁਣ ਮਸੀਹਾ ਬਣ ਕੇ ਲੋਕਾਂ ਸਾਹਮਣੇ ਪੇਸ਼ ਹੋਏ ਨੇ। ਤਾਂ ਮੋਗੇ ਵਾਲਿਆਂ ਦੇ ਡੇਰੇ ਦੇ ਲਈ ਮਸੀਹਾ ਬਣ ਕੇ ਆਏ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਨੇ ਚਾਰ ਪਰਿਵਾਰਾਂ ਨੂੰ ਕਰਜ਼ਾ ਉਤਾਰਨ ਦੇ ਲਈ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਭੇਂਟ ਕੀਤੀ ਹੈ। ਤਾਂ ਪੰਜਾਬ ਦੇ ਤਮਾਮ ਕੈਬਨਿਟ ਮੰਤਰੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਰਹੇ ਨੇ, ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਆ ਸਾਹਮਣੇ ਆ ਰਹੀਆਂ ਨੇ, ਜਿੱਥੇ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਇੱਕ ਬਜ਼ੁਰਗ ਮਹਿਲਾ ਨੂੰ ਆ ਚੁੱਪ ਕਰਵਾ ਰਹੇ ਨੇ, ਕਿਉਂਕਿ ਇਹ ਮਹਿਲਾ ਰੋ ਰਹੀ ਹੈ, ਘਰ ਦਾ ਨੁਕਸਾਨ ਹੋ ਗਿਆ, ਕਰਜ਼ਾ ਸਿਰ ਦੇ ਉੱਤੇ ਚੜ ਗਿਆ। ਤਾਂ ਹੁਣ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਮਸੀਹਾ ਬਣ ਕੇ ਇਹਨਾਂ ਲੋਕਾਂ ਦੇ ਲਈ ਅੱਗੇ ਆਏ ਤੇ ਜੇਬ ਦੇ ਵਿੱਚੋਂ ਪੰਜਾਹ ਪੰਜਾਹ ਹਜ਼ਾਰ ਰੁਪਏ ਦੀਆਂ ਗੱਥੀਆਂ ਕੱਢ ਲਈਆਂ ਤੇ ਚਾਰ ਪਰਿਵਾਰਾਂ ਨੂੰ ਇਹ ਰਾਸ਼ੀ ਭੇਂਟ ਕੀਤੀ ਗਈ ਤਾਂ ਜੋ ਉਹ ਆਪਣਾ ਕਰਜ਼ਾ ਉਤਾਰ ਸਕਣ। ਤਾਂ ਪਠਾਨਕੋਟ ਦੇ ਖੇਤਰ ਬਮਿਆਲ ਅਤੇ ਨਰੋਟ ਜੈਮਲ ਸਿੰਘ ਦੇ ਕਈ ਪਿੰਡਾਂ 'ਚ ਹੜ੍ਹਾਂ ਦੇ ਕਾਰਨ ਜਨਜੀਵਨ ਪ੍ਰਭਾਵਿਤ ਹੋ ਚੁੱਕਿਆ ਹੈ। ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਅੰਦਰ ਲੋਕਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ ਹੈ, ਘਰਾਂ ਦਾ ਨੁਕਸਾਨ ਹੋ ਚੁੱਕਿਆ ਹੈ, ਫਸਲਾਂ ਵੀ ਤਬਾਹ ਹੋ ਚੁੱਕੀਆਂ ਨੇ। ਤਾਂ ਬਮਿਆਲ ਦੇ ਪਿੰਡ ਤਾਸ਼ ਦੇ ਨਾਲ ਲੱਗਦੇ ਮੋਗੇ ਵਾਲਿਆਂ ਦੇ ਡੇਰੇ ਦੇ ਲਈ ਲਾਲਚੰਦ ਕਟਾਰੂ ਚੱਕ ਨੇ ਲੋਕਾਂ ਦੀਆਂ ਸਮੱਸਿਆਵਾਂ ਦਾ ਮੌਕੇ ਉੱਤੇ ਹੱਲ ਕਰ ਦਿੱਤਾ। ਨਾਲ ਹੀ ਉਹਨਾਂ ਨੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਕਰਜ਼ਾ ਚੁੱਕ ਕੇ ਫਸਲਾਂ ਜੋ ਲਗਾਈਆਂ ਸਨ ਉਹ ਬਰਬਾਦ ਹੋ ਗਈਆਂ ਤੇ ਇਸ ਕਰਕੇ ਆ ਮੰਤਰੀ ਕਟਾਰੂ ਚੱਕ ਨੇ ਇਹਨਾਂ ਪਰਿਵਾਰਾਂ ਨੂੰ ਕਰਜ਼ਾ ਉਤਾਰਨ ਦੇ ਲਈ ਪੰਜਾਹ ਪੰਜਾਹ ਹਜ਼ਾਰ ਰੁਪਏ ਨਗਦ ਰਾਸ਼ੀ ਪ੍ਰਦਾਨ ਕੀਤੀ ਹੈ। ਤਾਂ ਇਸ ਮੌਕੇ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਆਖਿਆ ਕਿ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਕਈ ਲੋਕਾਂ ਦਾ ਸਾਰਾ ਕੁਝ ਤਬਾਹ ਹੋ ਗਿਆ ਹੈ ਤੇ ਜਿੰਨੇ ਕੁ ਉਹ ਕਰ ਸਕਦੇ ਨੇ ਉਹ ਮਦਦ ਕਰ ਰਹੇ ਨੇ। ਹਾਲਾਂਕਿ ਲੋਕਾਂ ਦੇ ਨੁਕਸਾਨ ਦੀ ਜਿਹੜੀ ਭਰਪਾਈ ਹੋਈ ਹੈ ਉਸ ਉਹ ਬਾਅਦ ਦੇ ਵਿੱਚ ਅੰਦਾਜ਼ਾ ਲਗਾਇਆ ਜਾਊਗਾ, ਪਰ ਮੌਕੇ ਉੱਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਜੋ ਕਰਜ਼ਾ ਚੁੱਕਿਆ ਗਿਆ ਸੀ ਉਹ ਉਤਾਰਨ ਦੇ ਲਈ ਅੱਜ ਉਹਨਾਂ ਨੇ ਇਹਨਾਂ ਪਰਿਵਾਰਾਂ ਨੂੰ ਰਾਸ਼ੀ ਭੇਂਟ ਕੀਤੀ ਹੈ। ਤਾਂ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਆਖਿਆ ਕਿ ਕੁਦਰਤ ਦੀ ਮਾਰ ਹੈ, ਇਸ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਅਤੇ ਪੰਜਾਬ ਸਰਕਾਰ ਹਰੇਕ ਪੀੜਤ ਦੇ ਨਾਲ ਹੈ। ਉਹਨਾਂ ਆਖਿਆ ਕਿ ਇਸ ਸੰਕਟ ਦੀ ਘੜੀ ਚੋਂ ਲੋਕਾਂ ਨੂੰ ਬਾਹਰ ਕੱਢਣਾ ਸਾਡਾ ਪਹਿਲਾ ਕਾਰਜ ਹੈ ਤੇ ਸਾਡੀ ਸਰਕਾਰ ਲਗਾਤਾਰ ਪਹਿਲੇ ਦਿਨ ਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੀ ਹੈ, ਰਾਹਤ ਸਮੱਗਰੀ ਪਹੁੰਚਾ ਰਹੇ ਹਾਂ। ਉੱਥੇ ਹੀ ਲੋੜਵੰਦ ਜਿਹੜੇ ਪਰਿਵਾਰ ਹੁਣ ਸਾਹਮਣੇ ਆ ਰਹੇ ਨੇ ਉਹਨਾਂ ਨੂੰ ਨਗਦ ਰਾਸ਼ੀ ਵੀ ਦਿੱਤੀ ਗਈ ਹੈ।
ਮੇਰੇ ਹਲਕੇ ਦਾ ਇਹ ਸਭ ਤੋਂ ਲਾਸਟ ਪਿੰਡ ਆ ਔਰ ਇਹ ਲਾਸਟ ਕੜੀ ਆ ਜਿਹਦੇ ਦੇ ਅ, ਕੋਲ ਅੱਜ ਆਪਾਂ ਪਹੁੰਚੇ ਆ। ਇਹ ਪਰਿਵਾਰ ਜ਼ਿਲ੍ਹਾ ਮੋਗੇ ਨਾਲ ਸੰਬੰਧਿਤ ਨੇ। ਕੁਝ ਸਾਲ ਪਹਿਲਾਂ ਇੱਥੇ ਆ ਕੇ ਇਹਨਾਂ ਨੇ ਜ਼ਮੀਨਾਂ ਲਈਆਂ ਉੱਥੋਂ ਵੇਚ ਕੇ, ਤੇ ਚੰਗੇ ਭਾਗਾਂ ਨੂੰ ਆਏ ਕਿ ਅ, ਜ਼ਿੰਦਗੀ ਦਾ ਸਮਾਂ ਇੱਥੇ ਬਿਹਤਰ ਨਿਕਲੂਗਾ, ਪਰ ਇਹ ਕੁਦਰਤ ਆ ਅ, ਜਿਹਨੇ ਪਤਾ ਨਹੀਂ ਬੰਦੇ ਨੂੰ ਕਿਹੜੇ ਰੰਗ 'ਚ ਕਦੋਂ ਰੰਗ ਦੇਣਾ। ਔਰ ਇਹਨਾਂ ਘਰਾਂ ਦੇ ਵਿੱਚ ਮੈਂ ਅੱਜ ਆਇਆ ਔਰ ਬਹੁਤ ਭਾਰੀ ਮੁਸੀਬਤ ਦੇ ਵਿੱਚੋਂ ਇਹ ਪਰਿਵਾਰ ਉੱਭਰਿਆ। ਅੱਜ ਉੱਭਰੇ ਤਾਂ ਨਹੀਂ ਮੈਂ ਕਹਿ ਸਕਦਾ, ਪਰ ਜ਼ਿੰਦਗੀਆਂ ਬਚ ਗਈਆਂ ਨੇ। ਸਭ ਤੋਂ ਪਹਿਲੋਂ ਅ, ਇਸ ਗੱਲ ਦੀ ਤਸੱਲੀ ਹੈ। ਇਹਨਾਂ ਦੇ ਪਸ਼ੂ ਵੀ ਕਾਫੀ ਰੁੜੇ ਆ ਤੇ ਦਾਣਾ ਕਿਸੇ ਵੀ ਤਰ੍ਹਾਂ ਦਾ ਇਹਨਾਂ ਦੇ ਘਰ ਦੇ ਵਿੱਚ ਜਿਹੜਾ, ਅਜੇ ਕਿ ਜ਼ਿਮੀਂਦਾਰ ਪਰਿਵਾਰ ਨੇ ਪਰ ਅ, ਲੋਕਾਂ ਦਾ ਪੇਟ ਪਾਲਣ ਵਾਲੇ, ਲੇਕਿਨ ਅੱਜ ਹਾਲਾਤ ਇਹ ਆ ਵੀ ਅੱਜ ਇਹਨਾਂ ਦੇ ਘਰ ਜਿਹੜੇ ਦਾਣੇ ਰੱਖੇ ਸੀ ਉਹ ਸਾਰੇ ਬਰਬਾਦ ਹੋ ਗਏ ਆ, ਢੋਲ ਫਟ ਗਏ ਆ ਤੇ ਪਸ਼ੂ ਰੁੜ ਕੇ ਇਹਨਾਂ ਦੇ ਇੱਥੋਂ ਚਲੇ ਗਏ ਆ। ਔਰ ਜ਼ਮੀਨਾਂ ਦੇ ਉੱਤੇ ਵੀ ਮੈਂ ਸਮਝਦਾ ਵੀ ਪਣਾ ਪੈ ਗਿਆ, ਰੇਤਾ ਪੈ ਗਿਆ। ਸੋ ਹਾਲਾਤ ਅ, ਜਿਹੜੇ ਆ ਉਹ ਅ, ਮੈਂ ਕਹਿ ਸਕਦਾ ਵੀ ਇੱਕ ਮੁਸੀਬਤ ਭਰੇ ਆ। ਸੋ ਮੈਂ ਅ, ਇੱਕ ਤਾਂ ਇਹਨਾਂ ਨੂੰ ਇਹ ਗੱਲ ਕਿਹਾ, ਇਹਨਾਂ ਦਾ ਥੋੜ੍ਹਾ ਥੋੜ੍ਹਾ ਕਰਜ਼ਾ ਜਿਹੜਾ ਇਹਨਾਂ ਨੇ ਅ, ਬੈਂਕ ਚੋਂ ਲਿਆ, ਤੇ ਮੈਂ ਅੱਜ ਮੀਡੀਆ ਦੇ ਸਾਹਮਣੇ ਵੀ ਕਹਿ ਕਹਿ ਰਿਹਾ ਵੀ ਇਹਨਾਂ ਪਰਿਵਾਰਾਂ ਦਾ ਉਹ ਕਰਜ਼ਾ ਜਿਹੜਾ ਉਹ ਮੈਂ ਆਪਣੇ ਜ਼ਿੰਮੇ ਲਿਆ, ਅਸੀਂ ਉਹ ਪੇ ਕਰਾਂਗੇ। ਇਹਨਾਂ ਕੋਲ ਇੱਕ ਵੀ ਪੈਸਾ ਅਸੀਂ ਨਹੀਂ ਇਹਨਾਂ ਨੂੰ ਦੇਣ ਦੇਣਾ। ਬਹੁਤ ਸਾਰੇ ਦੋਸਤ ਮਿੱਤਰ ਜਿਹੜੇ ਆ ਉਹ ਸੁਣ ਰਹੇ ਹੋਣਗੇ, ਮੈਂ ਉਹਨਾਂ ਨੂੰ ਵੀ ਕਹਿੰਦਾ ਕਿ ਇਸ ਵੇਲੇ ਪੰਜਾਬ ਦੇ ਲੋਕਾਂ ਦੀ ਮਦਦ ਕਰੋ ਜਿਹੜੇ ਸੰਪੰਨ ਲੋਕ ਨੇ। ਔਰ ਮੇਰਾ ਇਹਨਾਂ ਨਾਲ ਵਾਅਦਾ ਵੀ ਅਸੀਂ ਇਹਨਾਂ ਦਾ ਉਹ ਕਰਜ਼ਾ ਵੀ ਅਸੀਂ ਅਸੀਂ ਮੋੜਾਂਗੇ। ਤੇ ਨਾਲ ਦੀ ਨਾਲ ਅ, ਇੱਕ ਬਿਜਲੀ ਦਾ ਵੀ ਇੱਥੇ ਅੱਜ ਅ, ਨਹੀਂ ਸੀਗਾ ਤੇ ਮੈਂ ਹੁਣੇ ਐਕਸੀਅਨ ਨੂੰ ਕਿਹਾ, ਬੰਦੇ ਆ ਰਹੇ ਆ ਕਿਉਂਕਿ ਲਾਸਟ ਪਿੰਡ ਆ, ਤੇ ਇਹਨਾਂ ਨੇ ਉਹ ਬਿਜਲੀ ਦਾ ਵੀ ਅੱਜ ਸੁਚਾਰੂ ਅ, ਢੰਗ ਨਾਲ ਕਰਾਉਂਦੇ ਆ ਇਹਨਾਂ ਦਾ। ਔਰ ਤੀਜਾ ਜਿਹੜਾ ਇਹਨਾਂ ਦੇ ਗਾਂਹ ਨੁਕਸਾਨ ਹੈ, ਜਿਹੜਾ ਫਸਲ ਦਾ ਜਿਹੜਾ ਅ, ਮਤਲਬ ਲਵੇਰਿਆਂ ਦਾ ਹੋਇਆ, ਉਹਦੇ ਲਈ ਜਿਹੜੀਆਂ ਮਾਨ ਸਾਹਿਬ ਨੇ ਅ, ਕਿਹਾ ਕਿ ਸਪੈਸ਼ਲ ਗਰਦੌਰੀਆਂ, ਉਹ ਮੈਂ ਡਿਪਟੀ ਕਮਿਸ਼ਨਰ ਨੂੰ ਹੁਣੇ ਕਹਿਣਾ ਕਿ ਤੁਸੀਂ ਇਹਨਾਂ ਦੀਆਂ ਗਰਦੌਰੀਆਂ ਸ਼ੁਰੂ ਹੀ ਇੱਥੇ ਕਰੋ ਇਹਨਾਂ ਪਰਿਵਾਰਾਂ ਤੋਂ। ਔਰ ਜੋ ਵੀ ਸੰਭਵ ਸਹਾਇਤਾ ਹੋਈ, ਸਾਡੀਆਂ ਟੀਮਾਂ ਨੇ ਇੱਥੇ ਅ, ਜਿਹੜਾ ਉਹ ਚੋਕਰ ਵੀ ਭੇਜੀ ਆ, ਅ, ਤੂੜੀ ਵੀ ਆਈ ਆ ਔਰ ਕਿਸੇ ਵੀ ਤਰ੍ਹਾਂ ਦਾ ਰਾਸ਼ਨ ਆ, ਕੋਈ ਵੀ ਹੈ, ਆਪਣੇ ਪਰਿਵਾਰ ਨੇ, ਆਪਣੇ ਪੰਜਾਬੀ ਨੇ। ਔਰ ਪੰਜਾਬ ਦੇ ਲੋਕ ਜਿਵੇਂ ਮੈਂ ਅ, ਕਹਿ ਸਕਦਾ ਕਿ ਅ, ਸੰਕਟਾਂ ਨਾਲ ਜੂਝਣਾ ਜਾਣਦੇ ਆ। ਗੁਰੂ ਸਾਹਿਬ ਦੀ ਬਾਣੀ ਦਾ ਜਿੱਥੇ ਚੌਵੀ ਘੰਟੇ ਨਿਤਨੇਮ ਹੁੰਦਾ ਹੋਵੇ, ਉੱਥੇ ਕਿਸੇ ਵੀ ਤਰ੍ਹਾਂ ਦੀਆਂ ਮੁਸੀਬਤਾਂ ਅ, ਜਿਹੜੀਆਂ ਮਨੁੱਖ ਡਰਦਾ ਨਹੀਂ। ਸੋ ਪੰਜਾਬੀ ਆ, ਇਹਦਾ ਵੀ ਮੁਕਾਬਲਾ ਕਰਨਗੇ। ਸੋ ਮੇਰੀ ਇਹਨਾਂ ਸਾਰੇ ਪਰਿਵਾਰਾਂ ਨੂੰ ਅ, ਇਹ ਅਪੀਲ ਆ ਕਿ ਅਸੀਂ ਤੁਹਾਡੇ ਬੱਚਿਆਂ ਵਰਗੇ ਆ, ਤੁਹਾਡੇ ਵਿੱਚੋਂ ਆ ਔਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦੇ ਅ, ਨਾਲ ਅਸੀਂ ਤੁਹਾਡੇ ਨਾਲ ਖੜ੍ਹੇ ਆ ਔਰ ਜਲਦੀ ਇਹ ਜ਼ਿੰਦਗੀ ਤੋਂ ਉੱਭਰਨ, ਇਹ ਸਾਡੀਆਂ ਦੁਆਵਾਂ ਨੇ।